ਸ਼ਹਿਰ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ। ਇਸ ਮੌਕੇ ਤੇ ਵੱਖ-ਵੱਖ ਫਨਕਾਰ, ਗੀਤਕਾਰ, ਕਲਾਕਾਰ ਪਹੁੰਚ ਰਹੇ ਨੇ ਔਰ ਪੰਜਾਬੀ ਗਾਇਕ Nirmal Sidhu ਜੀ ਇੱਥੇ ਪਹੁੰਚੇ ਨੇ। ਖਾਸ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਸੋ ਲੁਧਿਆਣੇ ਦੇ ਵਿੱਚ ਇੱਕ ਬਹੁਤ ਵਧੀਆ ਮੇਲਾ ਹੋਣ ਜਾ ਰਿਹਾ, ਅੱਜ ਹੋ ਰਿਹਾ ਆ ਮੇਲਾ ਗੀਤਕਾਰਾਂ ਦਾ। ਕੱਲ ਪੰਜਾਬੀ ਕੌਮਾਂਤਰੀ ਮਾਂ ਬੋਲੀ ਦਿਵਸ ਸੀਗਾ। ਸੋ ਬੈਕ ਟੂ ਬੈਕ ਸੱਭਿਆਚਾਰ ਦੇ ਜਿਹੜੇ ਪ੍ਰੋਗਰਾਮ ਹੋਣ ਜਾ ਰਹੇ ਨੇ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਜੀ, ਮੁਬਾਰਕਬਾਦ ਦੇਣੀ ਚਾਹੂੰਗਾ। ਮੈਨੂੰ ਲੱਗਦਾ ਵੀ ਇਹ ਕੰਮ ਕਾਫੀ ਸਮਾਂ ਪਹਿਲਾਂ ਹੋਣਾ ਚਾਹੀਦਾ ਸੀਗਾ, ਕਾਫੀ ਲੇਟ ਹੋਇਆ, ਪਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹਦੀ ਹੁਣ ਜ਼ਰੂਰਤ ਵੀ ਸਾਨੂੰ ਅੱਜ ਜ਼ਿਆਦਾ ਹੈ ਔਰ ਫਾਇਦਾ ਵੀ ਅੱਜ ਜ਼ਿਆਦਾ ਹੈ, ਕਿਉਂਕਿ ਇੱਕ ਟਾਈਮ ਹੁੰਦਾ ਸੀ ਜਦੋਂ ਸਿਰਫ ਇੱਕ ਕੰਪਨੀ ਗੀਤਕਾਰ ਨੂੰ ਰਾਇਲਟੀ ਦਿੰਦੀ ਸੀਗੀ, ਕੋਈ ਪਲੇਟਫਾਰਮ ਨਹੀਂ ਹੁੰਦਾ ਸੀਗਾ, ਹੈ ਨਾ? ਉਸ ਵਕਤ ਫਿਰ ਗੀਤਕਾਰ ਦਾ ਜਿਹੜਾ ਸੰਬੰਧ ਸੀਗਾ ਸਿਰਫ ਕੰਪਨੀ ਨਾਲ ਹੁੰਦਾ ਸੀ ਜਾਂ ਕਲਾਕਾਰ ਨਾਲ ਹੁੰਦਾ ਸੀਗਾ। ਅੱਜ ਪੂਰੀ ਦੁਨੀਆ ਦੇ ਉੱਤੇ ਐਸੇ ਪਲੇਟਫਾਰਮ ਆ ਚੁੱਕੇ ਨੇ, ਐਸੇ ਸਾਧਨ ਆ ਚੁੱਕੇ ਨੇ, ਹੈ ਨਾ? ਸੋ ਅੱਜ ਰਾਇਲਟੀ ਬਹੁਤ ਜ਼ਿਆਦਾ ਆਰਟਿਸਟ ਨੂੰ ਮਿਲਦੀ ਹੈ। ਔਰ ਤੁਹਾਨੂੰ ਇੱਕ ਗੱਲ ਦੱਸਾਂ, ਸ਼ਾਇਦ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ ਕਿ ਗਾਉਣ ਵਾਲੇ ਨੂੰ ਕੋਈ ਰਾਇਲਟੀ ਨਹੀਂ ਮਿਲਦੀ। ਅੱਜ ਤੱਕ ਗਾਇਕ ਦੀ ਕੋਈ ਰਾਇਲਟੀ ਨਹੀਂ ਹੈ, ਸਿਰਫ ਗੀਤਕਾਰ ਦੀ, ਸੰਗੀਤਕਾਰ ਦੀ ਤੇ ਜਿਹੜੇ ਲੇਬਲ ਹੈ ਜਿਹੜੇ ਰਿਲੀਜ਼ ਕਰਦੇ ਉਹਨਾਂ ਦੀ ਰਾਇਲਟੀ ਮਿਲਦੀ ਹੈ। ਗੀਤਕਾਰ ਬਹੁਤ ਪਿੱਛੇ ਸੀਗਾ, ਇਹ ਮੰਨਣਾ ਪਊਗਾ ਕਿ ਗੀਤਕਾਰ ਬਹੁਤ ਪਿੱਛੇ ਸੀਗਾ। ਗੀਤਕਾਰ ਸਿਰਫ ਗੀਤ ਲਿਖਦਾ ਸੀਗਾ, ਉਹ ਆਪਦੀ ਅਪਰੋਚ ਵੀ ਨਹੀਂ ਕਰਦਾ ਸੀ, ਐਫਰਟਸ ਵੀ ਨਹੀਂ ਕਰਦਾ ਸੀਗਾ। ਲੇਕਿਨ ਅੱਜ ਗੀਤਕਾਰ ਨੂੰ ਉਹਦਾ ਮੁੱਲ ਵੀ ਮਿਲਣ ਲੱਗ ਪਿਆ, ਮੁਆਵਜ਼ਾ ਮਿਲਣ ਲੱਗ ਪਿਆ। ਤੇ ਆਈ ਪੀ ਆਰ ਐਸ, ਮੈਂ ਜੇ ਕਹਿ ਦੇਵਾਂ ਕਿ ਸ਼ੁਰੂ ਦੇ ਵਿੱਚ ਕੁਝ ਬੰਦੇ ਜਿਹੜੇ ਹੋਣਗੇ ਉਹਨਾਂ ਵਿੱਚੋਂ Nirmal Sidhu ਇੱਕ ਪਹਿਲਾ ਬੰਦਾ ਸੀ ਜਿਹਦਾ ਅੱਜ ਤੋਂ ਕੋਈ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਜਿਹੜੇ ਆਨਲਾਈਨ ਪਲੇਟਫਾਰਮ ਤੋਂ ਅਸੀਂ ਰਾਇਲਟੀ ਲੈਂਦੇ ਸੀਗੇ। ਸੋ ਮੈਂ ਬੜਾ ਰੌਲਾ ਪਾਇਆ, ਬਹੁਤ ਆਪਣੀ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਕਿਹਾ ਔਰ ਸੈਂਕੜੇ ਲੋਕਾਂ ਨੂੰ ਮੈਂ ਮਤਲਬ ਇਹਦੇ ਮੈਂਬਰ ਵੀ ਬਣਾਇਆ। ਤੇ ਹੁਣ ਇਸ ਵਕਤ ਭੱਟੀ ਪੜੀ ਵਾਲਾ ਸਾਹਿਬ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਮੁਸ਼ੱਕਤ ਕੀਤੀ ਹੈ ਤੇ ਇਹ ਗੀਤਕਾਰਾਂ ਵਾਸਤੇ, ਸੰਗੀਤਕਾਰਾਂ ਵਾਸਤੇ, ਕੰਪਨੀਜ਼ ਵਾਸਤੇ, ਸਿੰਗਰਾਂ ਵਾਸਤੇ ਵੀ ਬਹੁਤ ਵੱਡੀ ਗੱਲ ਹੈ। ਮੈਂ ਮੁਬਾਰਕਬਾਦ ਦੇਣੀ ਚਾਹੂੰਗਾ ਦਿਲੋਂ ਬਹੁਤ ਵਧੀਆ ਹੋਇਆ।
ਜੀ,
ਜਿੱਦਾਂ ਮੈਂ ਕਿਹਾ ਪਹਿਲਾਂ ਹੋਣਾ ਚਾਹੀਦਾ ਸੀ, ਪਰ ਚਲੋ ਦੇਰ ਆਏ ਦਰੁਸਤ ਆਏ, welcome ਹੈ ਜੀ।
ਜੀ, ਇਹੋ ਜਿਹੇ ਜਿਹੜੇ ਸੱਭਿਆਚਾਰ ਪ੍ਰੋਗਰਾਮ ਪੰਜਾਬ ਦੇ ਵਿੱਚ ਬਹੁਤ ਘੱਟ ਚੁੱਕੇ ਸੀ, ਜਿੱਦਾਂ ਤੁਸੀਂ ਗੱਲ ਕੀਤੀ ਕਿ ਹੁਣ ਇਹ ਸ਼ੁਰੂ ਹੋ ਚੁੱਕੇ ਨੇ, ਪਰ ਲੱਗਦਾ ਕਿ ਜਿੱਥੇ ਮੈਂ ਗੱਲ ਕਰਾਂ ਤਾਂ ਸਾਡੇ ਨੌਜਵਾਨ ਪੀੜ੍ਹੀ ਬਹੁਤ ਘੱਟ ਦਿਖ ਰਹੀ ਹੈ ਇਸ ਮੇਲੇ ਤੇ।
ਜੀ।
ਸੋ ਨੌਜਵਾਨਾਂ ਨੂੰ ਜੋੜਨਾ ਕਿਵੇਂ ਲੱਗਦਾ ਪੋਸੀਬਲ ਹੈਗਾ ਇਹਨਾਂ ਮੇਲਿਆਂ ਤੇ?
ਦੇਖੋ, ਨੌਜਵਾਨ ਤਾਂ ਉੱਥੇ ਜੁੜਦੇ ਆ ਜਿੱਥੇ ਕੋਈ ਗਾਉਣ ਵਾਲੀ ਆਈ ਹੋਵੇ ਜਾਂ ਕੋਈ ਬੜਾ ਮੋਟਾ ਜਿਹਾ ਮਤਲਬ ਗਾਉਣ ਵਾਲਾ ਆਇਆ ਹੋਵੇ। ਕਲਚਰ ਲੋਕਾਂ ਦਾ, ਲੋਕਾਂ ਦਾ ਇਸ ਚੀਜ਼ ਨਾਲ ਸੰਬੰਧ ਨਹੀਂ। ਮੈਂ ਸਮਝਿਆ ਇਹ ਜਿਹੜਾ ਮੇਲਾ ਹੈ ਇਹ ਅਸਲ 'ਚ ਆਮ ਲੋਕਾਂ ਦਾ ਮੇਲਾ ਨਹੀਂ ਹੈ, ਇਹ ਵੀ ਮੰਨਣਾ ਪਏਗਾ। ਇਹ ਸਾਡਾ ਗੀਤਕਾਰਾਂ ਦਾ, ਸੰਗੀਤਕਾਰਾਂ ਦਾ, ਗਾਇਕਾਂ ਦਾ, ਉਹਨਾਂ ਦਾ ਇੱਕ ਮੁੱਦੇ ਆ ਸਾਡੇ, ਜਿਨ੍ਹਾਂ ਮੁੱਦਿਆਂ ਤੋਂ ਜਾਗਰਤ ਕਰਨਾ ਹੈ। ਬੜੇ ਐਸੇ ਅੱਜ ਵੀ ਐਸੇ ਗੀਤਕਾਰ ਹੈ ਜਿਹੜੇ ਮਤਲਬ ਜਿਨ੍ਹਾਂ ਨੇ ਅਜੇ ਤੱਕ ਆਈ ਪੀ ਆਰ ਐਸ ਦੇ ਵਿੱਚ ਆਪਣੇ ਆਪ ਨੂੰ ਐਡਮਿਟ ਕੀਤਾ ਹੀ ਨਹੀਂਗਾ, ਸਬਮਿਟ ਨਹੀਂ ਕੀਤਾ। ਸੋ ਉਹਨਾਂ ਲੋਕਾਂ ਨੂੰ ਅਸੀਂ ਜਾਗਰਤ ਕਰਨ ਵਾਸਤੇ ਮੇਲਾ ਕਰਵਾਇਆ ਇਹ, ਤਾਂ ਕਿ ਉਹਨਾਂ ਨੂੰ ਜਾਗਰਤ ਕਰੀਏ, ਉਹ ਆਪਣੀ ਰਾਇਲਟੀ ਲੈਣ।
ਜੀ
ਤੇ ਜਿਹੜੇ ਆਈ ਪੀ ਆਰ ਐਸ ਹੈ ਜਿਹੜੀ, ਇਹ ਅਰਬਾਂ ਖਰਬਾਂ ਰੁਪਈਆ ਕਲੈਕਟ ਕਰਦੀ ਹੈ ਪੂਰੇ ਹਿੰਦੁਸਤਾਨ ਚੋਂ, ਹੈ ਨਾ, ਚਾਹੇ ਉਹ ਰੈਸਟੋਰੈਂਟ ਹੋਵੇ, ਚਾਹੇ ਡੀਜੇ ਹੋਵੇ, ਚਾਹੇ ਏਅਰਲਾਈਨ ਹੋਵੇ, ਚਾਹੇ ਕੁਝ ਵੀ ਹੋਵੇ, ਉਹ ਪੈਸਾ ਇਕੱਠਾ ਕਰਕੇ ਸਾਰਿਆਂ 'ਚ ਡਿਵਾਈਡ ਕਰਦੀ ਹੈ। ਸੋ ਜਾਗਰਤੀ ਹੈ ਇੱਕ ਇੱਕ ਟਾਈਮ ਐਸਾ ਆ ਜਾਊਗਾ ਕਿ ਹੋ ਸਕਦਾ ਬਹੁਤ ਤੇ ਵੱਡੇ ਲੈਵਲ ਤੇ ਹੋਊਗਾ, ਉਦੋਂ ਐਂਟਰਟੇਨਮੈਂਟ ਦਾ ਵੀ ਇੰਤਜ਼ਾਮ ਹੋਊਗਾ ਤੇ ਫਿਰ ਲੋਕ ਵੀ ਆਉਣਗੇ। ਪਰ ਅੱਜ ਦੇ ਮੇਲੇ 'ਚ ਮੈਂ ਸਮਝਦਾ ਕਿ ਜ਼ਿਆਦਾ ਐਂਟਰਟੇਨਮੈਂਟ ਦਾ ਕੋਈ ਜ਼ਿਆਦਾ ਸੰਬੰਧ ਨਹੀਂ ਹੈ, ਜਾਗਰਤੀ ਦਾ ਸੰਬੰਧ ਹੈ, ਇਕੱਠੇ ਹੋਣ ਦਾ ਸੰਬੰਧ ਹੈ, ਸਾਰੇ ਲੋਕਾਂ ਨੂੰ ਨਾਲ ਇੱਕ ਦੂਜੇ ਦੇ ਮਿਲ ਕੇ ਰਹਿਣ ਦਾ ਜਿਹੜਾ ਮਤਲਬ ਹੈ। ਸੋ ਮੈਨੂੰ ਲੱਗਦਾ ਉਹਦੇ 'ਚ ਅਸੀਂ ਕਾਮਯਾਬ ਹੋਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ।
Thank you sir, thank you very much.